ਕੋਲੇ ਲਾਈਫ ਦਾ ਇੱਕ ਹਿੱਸਾ ਹੈ ਇਹ ਪੌਣ। ਆਪਣੇ ਕਹਿ ਦਿੰਦੇ ਵੀ ਤੁਰਨਾ ਨਹੀਂ, ਪੌਣ ਚ ਤੁਰਨਾ ਨਹੀਂ, ਤਾਂ ਫਿਲਮ ਦੇ ਵਿੱਚ ਵੀ ਜਿਹੜੇ ਇਨਸੀਡੈਂਟ ਹੁੰਦੇ ਆ, ਉਹ ਜਦੋਂ 8:45 ਹੁੰਦੇ ਆ ਤਾਂ ਉਹ ਉਹਨਾਂ ਲੋਕਾਂ ਦੀ ਲਾਈਫ ਨੂੰ ਹੀ ਚੇਂਜ ਕਰ ਦਿੰਦੇ ਆ।
ਆਪਦੀ ਮੌਤ ਦੇ ਡਰ ਤੋਂ ਪਤਾ ਨਹੀਂ ਕਿੰਨੇ ਕਤਲ ਕਰ ਚੁੱਕਿਆ।
ਉਹ ਬਹੁਤ ਅੱਗੇ ਉਲਝਦੇ ਉਲਝਦੇ ਕਿਰਦਾਰ, ਉਹ 8:45 ਵਿੱਚ ਉਲਝਦੇ ਉਲਝਦੇ ਉਹ ਕਿੱਥੇ ਪਹੁੰਚ ਜਾਂਦੇ ਉਹ। ਫਿਰ ਅਸੀਂ ਜਦੋਂ ਸ਼ੂਟ ਕੀਤਾ ਤਾਂ ਇਹ ਸਟੋਰੀ ਨਾ ਥੋੜੀ ਅੱਗੇ ਪਿੱਛੇ ਚੱਲਦੀ ਆ, ਨਾਨ ਲੀਨੀਅਰ ਚੱਲਦੀ ਆ।
ਇੱਥੇ ਤਾਂ ਮੇਰੀ ਇਜਾਜ਼ਤ ਤੋਂ ਬਿਨਾਂ ਮੂੰਗਫਲੀ ਦਾ ਇੱਕ ਦਾਣਾ ਨਹੀਂ ਵਿਕਦਾ।
ਮੈਨੂੰ ਲੱਗਦਾ ਮੇਰੇ ਲਈ ਬਹੁਤ ਚੈਲੰਜ ਹੈਗਾ ਸੀ ਇਹ ਕਰੈਕਟਰ ਕਰਨਾ, ਕਿਉਂਕਿ ਇਹਦੀ ਮੈਮਰੀ ਪ੍ਰੋਬਲਮ ਵੀ ਹੈਗੀ ਆ।
ਪਿੰਡ ਦੀ ਗੱਲ ਕਰੀ ਤਾਂ ਸ਼ਾਇਦ ਹਾਲੇ ਵੀ ਪਿੰਡ ਨੂੰ ਬੱਸ ਨਹੀਂ ਜਾਂਦੀ ਹੋਣੀ। ਉਸ ਪਿੰਡ ਨੂੰ ਐਡਾ ਵੱਡਾ ਆਰਟਿਸਟ ਮਿਲਿਆ, ਐਡਾ ਵੱਡਾ ਐਕਟਰ ਮਿਲਿਆ, ਪਿੰਡ ਵਾਸਤੇ ਬੜੀ ਮਾਣ ਦੀ ਗੱਲ ਹੋਣੀ ਹੈ।
ਨਹੀਂ ਨਹੀਂ, ਵਾਕਈ ਵਾਕਈ ਮੈਨੂੰ ਮੈਸੇਜ ਵੀ ਜਿਵੇਂ ਪਿੰਡੋਂ ਆਉਂਦੇ ਰਹਿੰਦੇ ਹੁੰਦੇ ਮੁੰਡਿਆਂ ਦੇ, ਬਾਈ ਕਦੋਂ ਆਉਣਾ। ਮਿਲਣ ਗਿਆ ਸੀ ਮੈਂ, ਕਾਫੀ ਟਾਈਮ ਬਾਅਦ ਮਿਲਣ ਗਿਆ ਸੀ, ਬਾਹਰ ਸ਼ੂਟ ਕਰਨ ਗਿਆ ਸੀ ਤੇ ਮੈਂ ਗਿਆ ਤੇ ਮੇਰੀਆਂ ਸਾਰੀਆਂ ਚਾਚੀਆਂ ਤਾਈਆਂ ਆਈਆਂ, ਮੈਂ ਫੋਟੋ ਵੀ ਕਰਾਈ ਇਕੱਠਿਆਂ ਨਾਲ, ਤੇ ਉਹ ਮੈਨੂੰ ਬਹੁਤ ਮਤਲਬ ਉਹ ਚੀਜ਼ ਬੜੀ ਪਿਆਰੀ ਲੱਗੀ ਕਿ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਤਾਂ ਇਸ ਸਮੇਂ ਅਸੀਂ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰੀਏ ਤਾਂ ਬੜੀ ਚਰਚਾ 'ਚ ਮੂਵੀ ਹੈਗੀ ਹੈ। ਹਾਲੇ ਇੰਡਸਟਰੀ ਜਿਹੜੀ ਕਿ ਬਾਹਰ ਵਿਦੇਸ਼ਾਂ 'ਚ ਗੱਲ ਕਰੀਏ, ਪੰਜਾਬੀ ਇੰਡਸਟਰੀ ਦੇ ਬਹੁਤ ਚਰਚੇ ਹੈਗੇ ਨੇ। 8:45 ਮੂਵੀ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ 'ਚ ਉਤਸੁਕਤਾ ਹੈਗੀ, ਕਦੋਂ ਥੀਏਟਰਾਂ 'ਚ ਆਏਗੀ ਤੇ ਕਦੋਂ ਅਸੀਂ ਦੇਖਣ ਜਾਵਾਂਗੇ। ਸਾਡੇ ਨਾਲ ਮੂਵੀ ਦੇ ਐਕਟਰ Dheeraj Kumar ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਹਮਦਰਦ ਟੀਵੀ ਤੇ।
Thank you ਵੀਰੇ, thank you so much.
Dheeraj ji, ਅਸੀਂ ਤੁਹਾਡੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਪੌਣੇ ਦੀ ਜਿਹੜੀ ਗੱਲ ਹੈਗੀ ਹੈ, ਲੋਕਾਂ ਦੇ ਵਿੱਚ ਲੱਗਦਾ ਕਿ ਪੌਣੇ ਨੂੰ ਕਿਉਂ ਛੇੜਿਆ ਗਿਆ।
ਨਹੀਂ ਨਹੀਂ, ਇਹ ਇੱਕ ਇਹਦਾ ਪਹਿਲਾਂ ਨਾਮ ਹੈਗਾ ਸੀ 8:45 ਸੀ।
ਅੱਛਾ।
ਤੇ ਜਦੋਂ ਮੈਂ ਤੇ ਬਲਜੀਤ ਨੇ 3-4 ਸਾਲ ਪਹਿਲਾਂ ਡਿਸਕਸ ਕੀਤੀ ਸੀ, ਇੱਕ ਇਨਸੀਡੈਂਟ, ਕੋਈ ਨਿਊਜ਼ ਦੇਖੀ ਸੀ ਅਸੀਂ ਕਿਤੇ ਵੀ ਕੋਈ ਰੈਸਟੋਰੈਂਟ ਆ ਜਿਹੜਾ ਫੜਿਆ ਗਿਆ ਜਿੱਥੇ ਹਿਊਮਨ ਮਾਸ ਵਿਕਦਾ ਸੀ, ਤਾਂ ਮੈਂ ਇਹਨੂੰ ਕਿਹਾ ਆਪਾਂ ਇਹਦੇ ਤੇ ਫਿਲਮ ਕਰਦੇ ਹਾਂ। ਤਾਂ ਫਿਰ ਅਸੀਂ ਇਹਦੇ ਨਾਲ ਇੱਕ ਲਵ ਸਟੋਰੀ ਜੋੜ ਕੇ ਫਿਰ ਅਸੀਂ ਇਹਦਾ ਨਾਮ ਉਦੋਂ 8:45 ਸੀ। ਕੁਝ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ 8:45 ਤੇ ਹੁੰਦੀਆਂ ਨੇ। ਫਿਰ ਅਸੀਂ 8:45, ਮਤਲਬ ਬਲਜੀਤ ਕਹਿੰਦਾ 8:45 ਜ਼ਿਆਦਾ ਸਾਊਂਡੇਬਲ ਆ, ਮੈਂ ਕਿਹਾ ਹਾਂ ਯਾਰ 8:45 ਜ਼ਿਆਦਾ, ਫਿਰ ਅਸੀਂ 8:45 ਨਾਂ ਰੱਖਿਆ।
ਤੇ ਧੀਰਜ ਜੀ, ਅਸੀਂ ਗੱਲ ਕਰੀਏ ਤਾਂ ਪੌਣੇ ਨੂੰ ਅਸੀਂ ਸ਼ਗਨ ਵਿਹਾਰਾਂ 'ਚ ਕਰਦੇ ਆ, ਕਹਿੰਦੇ ਨੇ ਸਾਡੇ ਵੱਲ ਤਾਂ ਕਹਿੰਦੇ ਨੇ ਸ਼ਗਨ ਹੀ ਚੱਕ ਲੈਂਦੇ ਨੇ, ਕਹਿੰਦੇ ਪੌਣੇ ਦਾ ਸਮਾਂ ਹੈਗਾ, ਤੁਸੀਂ ਤਾਂ ਪੌਣੇ ਨੂੰ ਫਲਾਤਾ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਇਹ ਲਾਈਫ ਦਾ ਇੱਕ ਹਿੱਸਾ ਹੈ ਇਹ ਪੌਣ। ਆਪਣੇ ਕਹਿ ਦਿੰਦੇ ਵੀ ਤੁਰਨਾ ਨਹੀਂ, ਪੌਣ ਚ ਤੁਰਨਾ ਨਹੀਂ, ਤਾਂ ਫਿਲਮ ਦੇ ਵਿੱਚ ਵੀ ਜਿਹੜੇ ਇਨਸੀਡੈਂਟ ਹੁੰਦੇ ਆ, ਉਹ ਜਦੋਂ 8:45 ਹੁੰਦੇ ਆ ਤਾਂ ਉਹ ਉਹਨਾਂ ਲੋਕਾਂ ਦੀ ਲਾਈਫ ਨੂੰ ਹੀ ਚੇਂਜ ਕਰ ਦਿੰਦੇ ਆ। ਵੀ ਉਹ ਵਾਕਈ ਮਤਲਬ ਉਹ ਉਸ ਟਾਈਮ ਦੇ ਵਿੱਚ ਜਿਹੜੀ ਘਟਨਾ ਹੁੰਦੀ ਆ, ਉਹ ਬਹੁਤ ਅੱਗੇ ਉਲਝਦੇ ਉਲਝਦੇ ਕਿਰਦਾਰ ਉਹ 8:45 ਵਿੱਚ ਉਲਝਦੇ ਉਲਝਦੇ ਉਹ ਕਿੱਥੇ ਪਹੁੰਚ ਜਾਂਦੇ, ਉਹ ਤੁਸੀਂ ਫਿਲਮ ਦੇ ਵਿੱਚ ਦੇਖੋਗੇ।
ਪਰ ਇੱਕ ਗੱਲ ਅਸੀਂ ਇਹ ਕਹੀਏ ਕਿ ਜੇ ਮਿਹਨਤ ਹੋਵੇ ਤਾਂ ਸਾਰਾ ਕੁਝ ਸਫਲ ਹੁੰਦਾ। ਅਸੀਂ ਮਿਹਨਤ ਕਰਨਾ ਨਹੀਂ ਚਾਹੁੰਦੇ, ਅਸੀਂ ਬਹਾਨਾ 8:45 ਦਾ ਲਾ ਦਿੰਦੇ ਹਾਂ।
ਨਹੀਂ, ਮੈਂ ਉਹੀ ਕਹਿਣਾ ਕਿ ਦਿਮਾਗ ਵਿੱਚ ਜੇ ਆਪਾਂ ਰੱਖੀਏ ਤਾਂ ਆਪਾਂ ਕਿਸੇ ਵੀ ਵਹਿਮ 'ਚ ਫਸ ਜਾਈਏ, ਜੇ ਦਿਮਾਗ 'ਚ ਹੀ ਨਾ ਹੋਈਏ। ਹੁਣ ਤੁਸੀਂ ਇਹ ਦੇਖੋ, ਪੂਰੇ ਵਰਲਡ ਦੇ ਵਿੱਚ ਕਿੰਨੇ ਇਨਸਾਨ ਹੈਗੇ ਆ, ਕਿਤੇ ਕੋਈ ਪ੍ਰਥਾ ਚੱਲਦੀ ਆ, ਕਿਤੇ ਕੋਈ ਚੱਲਦੀ ਆ। ਤਾਂ ਮੈਨੂੰ ਐਂ ਲੱਗਦਾ ਵੀ ਇਹ ਚਲੋ ਮਿੱਥ ਬਣੇ ਹੋਏ ਆ, ਹਰ ਸੁਸਾਇਟੀ, ਹਰ ਸੰਸਕ੍ਰਿਤੀ ਦਾ ਇੱਕ ਆਪਦਾ ਇੱਕ ਇੱਕ ਖਾਸੀਅਤ ਹੁੰਦੀ ਆ ਜਾਂ ਉਹਦਾ ਇੱਕ ਆਪਦਾ ਡਿਜ਼ਾਈਨ ਹੁੰਦਾ, ਤਾਂ ਆਪਣੇ ਇਹ ਚੀਜ਼ ਦਾ ਹੈਗਾ ਪਾਉਣ ਦਾ।
ਬਸ ਹੁਣ 8:45 ਮੂਵੀ ਦੀ ਗੱਲ ਕਰਦੇ ਆ। ਮੈਂ ਸੁਣਨ ਚ ਆਇਆ ਕਹਿੰਦੇ ਜਦੋਂ 8:45 ਮੂਵੀ ਦੇ ਜਿਹੜੀ ਰਿਹਰਸਲ ਸਟਾਰਟ ਹੋਈ ਤਾਂ ਕਹਿੰਦੇ ਤੁਸੀਂ ਇੱਕ ਵਾਰੀ ਲੀਵ ਕਰਤਾ, ਕਹਿੰਦੇ ਯਾਰ ਮੈਨੂੰ ਸਮਝਣ ਤੋਂ ਪਹਿਲਾਂ, ਕਹਿੰਦੇ ਥੋੜਾ ਜਿਹਾ।
ਇਹਦੀ ਨਾ ਵਰਕਸ਼ਾਪ ਲੱਗੀ ਸੀ ਤੇ 1.5-2 ਮਹੀਨੇ ਵਰਕਸ਼ਾਪ ਤੇ ਰੋਜ਼ ਕੋਈ ਨਾ ਕੋਈ ਸਵਾਲ ਨਿਕਲ ਆਉਂਦਾ ਸੀ।
ਅੱਛਾ,
ਫਿਰ ਅਸੀਂ ਜਦੋਂ ਸ਼ੂਟ ਕੀਤਾ ਤਾਂ ਇਹ ਸਟੋਰੀ ਨਾ ਥੋੜੀ ਅੱਗੇ ਪਿੱਛੇ ਚੱਲਦੀ ਆ, ਨਾਨ ਲੀਨੀਅਰ ਚੱਲਦੀ ਆ, ਇੱਕ ਟਾਈਮ ਪਿੱਛੇ ਨੂੰ ਜਾ ਰਿਹਾ, ਇੱਕ ਅੱਗੇ ਨੂੰ ਜਾ ਰਿਹਾ, ਉਹਦੇ 'ਚ ਕਨਫਿਊਜ਼ਨ ਬਹੁਤ ਹੁੰਦੀ ਸੀ। ਹੁਣ ਤੁਸੀਂ ਇਹ ਦੇਖੋ ਵੀ ਇੱਕ 35 ਨੰਬਰ ਸੀਨ ਆ, ਜੇ ਉਹ ਪਹਿਲਾਂ ਸ਼ੂਟ ਹੋ ਰਿਹਾ ਤਾਂ ਹੁਣ ਉਹ ਕਈ ਵਾਰੀ ਕਨਫਿਊਜ਼ ਹੋ ਜਾਂਦਾ ਸੀ। ਤਾਂ ਫਿਰ ਅਸੀਂ ਵਿੱਚੋਂ 1-2 ਦਿਨ ਸ਼ੂਟ ਰੋਕਿਆ ਸੀ। ਮੈਂ ਕਿਹਾ ਮੈਨੂੰ ਜਿਹੜਾ ਸ਼ੂਟ ਫਿਲਮ ਹੋਈ ਆ ਉਹਦਾ ਐਡਿਟ ਦਿਖਾਓ ਵੀ ਮੈਨੂੰ ਫਿਰ ਸਮਝ ਲੱਗ ਜੂਗੀ ਕਿ ਹਾਂ ਕਰੈਕਟਰ ਕਿਵੇਂ। ਤਾਂ ਉਹ ਇੱਕ ਟਫ ਜੀ ਸਟੋਰੀ ਹੈਗੀ ਸੀ, ਮੈਨੂੰ ਲੱਗਦਾ ਮੇਰੇ ਲਈ ਬਹੁਤ ਚੈਲੰਜ ਹੈਗਾ ਸੀ ਇਹ ਕਰੈਕਟਰ ਕਰਨਾ, ਕਿਉਂਕਿ ਇਹਦੀ ਮੈਮਰੀ ਪ੍ਰੋਬਲਮ ਵੀ ਹੈਗੀ ਆ, ਇਹਨੂੰ ਫੋਬੀਆ ਵੀ ਹੈਗਾ, ਤਾਂ ਮੈਂ ਉਹ ਐਕਸਪ੍ਰੈਸ਼ਨ ਲੱਭਣੇ ਬਹੁਤ ਔਖੇ ਸੀ। ਤੇ ਪਰ ਕੋਸ਼ਿਸ਼ ਕੀਤੀ ਆ, ਹੁਣ ਵੇਖੋ 28 ਜੁਲਾਈ ਨੂੰ ਲੋਕਾਂ ਨੂੰ ਕਿਵੇਂ ਲੱਗਦਾ।
ਥੀਏਟਰ ਆਰਟਿਸਟ ਤੁਸੀਂ ਬਹੁਤ ਵੱਡੇ ਨਾਟਕ ਕੀਤੇ ਨੇ, ਨਾਟਕਾਂ ਵਾਲਿਆਂ ਵਾਸਤੇ ਤਾਂ ਇੰਨਾ ਔਖਾ ਨਹੀਂ ਹੁੰਦਾ, ਪਰ ਤੁਸੀਂ ਵੀ ਇਹ ਚੀਜ਼ ਨੂੰ ਬੜਾ ਜ਼ਿਆਦਾ, ਕਿਉਂਕਿ ਕਰੈਕਟਰ ਤਾਂ
ਨਹੀਂ, ਮੈਨੂੰ ਐਂ ਲੱਗਦਾ ਕਿ ਚੀਜ਼ਾਂ ਔਖੀਆਂ ਫੇਸ ਕਰਦੇ ਰਹਿੰਦੇ ਆਪਾਂ, ਕੋਈ ਵੀ ਚੀਜ਼ ਸੌਖੀ ਤਾਂ ਨਹੀਂ ਹੁੰਦੀ, ਬਾਕੀ ਕੁਦਰਤ ਦਾ ਜੋ ਸਿਰ ਤੇ ਹੱਥ ਹੋਵੇ। ਬਟ ਫਿਲਮ ਮੇਕਿੰਗ ਮੈਨੂੰ ਐਂ ਲੱਗਦਾ ਕਿ ਕਾਫੀ ਟਫ ਆ, ਔਰ ਥੀਏਟਰ ਉਹਦੇ ਤੋਂ ਵੀ ਟਫ ਆ। ਮੈਂ ਜਦੋਂ ਸਟੇਜ ਤੇ ਪਲੇ ਕਰਦਾ ਸੀ ਮੈਨੂੰ ਲੱਗਦਾ ਉਹ ਜ਼ਿਆਦਾ ਮੁਸ਼ਕਲ ਚੀਜ਼ ਸੀ। ਜਦੋਂ ਕੈਮਰੇ ਅੱਗੇ ਤਾਂ ਆਪਾਂ ਨੂੰ ਕੱਟ ਦਾ ਮੌਕਾ ਮਿਲ ਜਾਂਦਾ, ਰੀਟੇਕ ਦਾ ਮੌਕਾ ਮਿਲ ਜਾਂਦਾ, ਤਾਂ ਪਰ ਕੋਸ਼ਿਸ਼ ਮੇਰੀ ਹਮੇਸ਼ਾ ਹੀ ਰਹਿੰਦੀ ਆ ਕਿ ਟਫ ਕਰੈਕਟਰਾਂ ਦਾ ਹਿੱਸਾ ਹੋਵਾਂ।
ਜਦੋਂ ਬਲਜੀਤ ਬਾਈ ਨੇ ਕਹਿੰਦੇ ਮੂਵੀ ਦਾ ਜ਼ਿਕਰ ਹੋਇਆ ਨਾ, ਜਦੋਂ ਤੁਹਾਡੇ ਤੱਕ ਮੂਵੀ ਦਾ ਨਾਮ ਪਹੁੰਚਣਾ ਵੀ ਇਹ ਮੂਵੀ ਆਪਾਂ ਕਰਨੀ ਆ, ਤੇ ਇੱਕ ਵਾਰੀ ਥੋੜਾ ਜਿਹਾ ਲੱਗਿਆ ਸੀ ਯਾਰ ਕਿਹੜੇ ਪਾਸੇ ਕਿਹੜੀ ਮੂਵੀ ਹੈਗੀ ਇੱਕ ਵਾਰੀ ਹੈ?
ਨਹੀਂ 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 ਨਹੀਂ, ਮੈਂ ਅਸਲ 'ਚ ਮੈਂ ਜ਼ੋਰ ਪਾਇਆ ਸੀ ਜਦੋਂ ਅਸੀਂ ਕੋਈ ਹੋਰ ਫਿਲਮ ਕਰਨੀ ਸੀ ਤੇ ਮੈਂ ਬਲਜੀਤ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਆਹ ਫਿਲਮ ਕਰਦੇ ਹਾਂ।
ਅੱਛਾ ਅੱਛਾ ਅੱਛਾ, ਤੁਹਾਡਾ ਜ਼ੋਰ ਸੀ
ਹਾਂ, ਮੈਨੂੰ ਇਹ ਸੀ ਕਿ ਮੈਨੂੰ ਇਦਾਂ ਦਾ ਸਿਨੇਮਾ ਨਾ, ਥ੍ਰਿਲ ਸਿਨੇਮਾ ਮੈਂ ਪਸੰਦ ਬਹੁਤ ਕਰਦਾ, ਤਾਂ ਮੈਂ ਇਹੋ ਜਿਹੇ ਸਿਨੇਮੇ ਦਾ ਹਿੱਸਾ ਰਹਿਣਾ ਚਾਹੁੰਦਾ ਵੀ ਮੇਰੀ ਜੇ ਪੰਜਾਬੀ ਇੰਡਸਟਰੀ 'ਚ ਆਈਡੀ ਹੋਵੇ ਤੇ ਉਹ ਕਹਿਣ ਵੀ ਯਾਰ ਉਹ ਬੰਦਾ ਨਾ ਬਹੁਤ ਅਲੱਗ-ਅਲੱਗ ਕਹਾਣੀਆਂ 'ਤੇ ਕੰਮ ਕਰਦਾ।
ਜੀ।
ਤਾਂ ਮੇਰੀ ਇਹੀ ਕੋਸ਼ਿਸ਼, ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਆਹੀ ਫਿਲਮ ਕਰਦੇ ਹਾਂ।
ਮਤਲਬ ਧੀਰਜ ਵੱਖਰਾ ਕੁਝ ਕਰਨਾ ਚਾਹੁੰਦਾ ਹਮੇਸ਼ਾ ਜ਼ਿੰਦਗੀ ਦਾ।
ਨਹੀਂ, ਮੇਰੀ ਕੁਛ ਮੈਨੂੰ ਲੱਗਦਾ ਹਰ ਆਰਟਿਸਟ ਨੂੰ ਹੀ ਚਾਹੀਦਾ ਕਿ ਉਹ ਅਲੱਗ ਕੰਮ ਕਰੇ, ਇੱਕ ਅਲੱਗ ਕਹਾਣੀ ਹੈ, ਕਿਉਂਕਿ ਸਾਡੇ ਪੰਜਾਬ 'ਚ ਨਾ ਬਹੁਤ ਲਿਮਟਿਡ ਕਹਾਣੀਆਂ 'ਤੇ ਸ਼ੂਟ ਹੁੰਦੀਆਂ ਨੇ, ਤਾਂ ਜਿੰਨੀਆਂ ਜ਼ਿਆਦਾ ਵਰਸਟਾਈਲ ਕਹਾਣੀਆਂ ਸ਼ੂਟ ਹੋਣਗੀਆਂ ਉਨਾ ਹੀ ਸਿਨੇਮੇ ਨੂੰ ਫਾਇਦਾ ਹੋਊਗਾ।
ਧੀਰਜ ਵੀਰੇ, ਇੱਕ ਅਸੀਂ ਪਰਿਵਾਰਿਕ ਗੱਲ ਕਰਾਂਗੇ। ਮੈਨੂੰ ਤੁਹਾਡੀ ਫੈਮਿਲੀ ਥੋੜਾ ਪਤਾ ਵੀ ਆਪਾਂ ਕਿਸਾਨ ਫੈਮਿਲੀ ਤੋਂ ਬਿਲੋਂਗ ਕਰਦੇ ਆ ਤੇ ਅੱਜ ਫਿਲਮ ਇੰਡਸਟਰੀ 'ਚ ਵੱਡਾ ਨਾਮ ਹੈ, ਜਦੋਂ ਧੀਰਜ ਨਾਮ ਆ ਤਾਂ ਹਰ ਕੋਈ ਜਾਣਦਾ ਕਿ ਧੀਰਜ ਕੰਬੋਜ ਕੌਣ ਹੈਗਾ।
ਹਾਂ।
ਤਾਂ ਇੱਕ ਬੜਾ ਮਾਣ ਮਹਿਸੂਸ ਹੁੰਦਾ ਮਾਂ ਪਿਓ ਨੂੰ ਵੀ ਕਿ ਕਿਸਾਨ ਦਾ ਪੁੱਤ ਕੁਝ ਵੀ ਕਰ ਸਕਦਾ। ਕਈ ਵਾਰ ਆਪਾਂ ਸੋਚਦੇ ਨਹੀਂ ਕਿਸਾਨ ਦਾ ਪੁੱਤ ਕਿਸਾਨ, ਕਿਸਾਨ ਦਾ ਪੁੱਤ ਕੁਝ ਵੀ ਕਰ ਸਕਦਾ।
ਨਹੀਂ ਨਹੀਂ, ਬਿਲਕੁਲ, ਮੈਂ ਬਹੁਤ ਲੱਕੀ ਹਾਂ ਕਿ ਮੇਰੇ ਫੈਮਿਲੀ ਨੇ ਮੇਰਾ ਬਹੁਤ ਸਾਥ ਦਿੱਤਾ ਇਸ ਫੀਲਡ ਦੇ ਵਿੱਚ। ਤਾਂ ਮੈਂ ਜਿੰਨੇ ਵੀ ਆਪਣੇ ਕਿਸਾਨੀ ਨਾਲ ਜੁੜੇ ਮੁੰਡੇ ਆ, ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜ਼ਰੂਰੀ ਨਹੀਂ ਕਿ ਬਾਹਰ ਜਾ ਕੇ ਤੁਸੀਂ ਚੀਜ਼ਾਂ ਨੂੰ ਉਹ ਆਪਦੇ ਡ੍ਰੀਮ ਹਾਸਲ ਕਰ ਸਕਦੇ ਹੋ। ਇੱਥੇ ਵੀ ਬਹੁਤ ਸਾਰੇ ਸਕਿੱਲ ਹੈਗੇ ਜਿਨ੍ਹਾਂ 'ਤੇ ਕੰਮ ਕਰਕੇ ਹੁਣ ਆਪਣੇ ਫਿਲਮ ਮੇਕਿੰਗ 'ਚ ਹੀ ਦੇਖ ਲਓ, ਤੁਸੀਂ ਇਸ ਚੀਜ਼ ਨਾਲ ਜੁੜੇ ਹੋਏ ਹੋ, ਇੱਥੇ ਚੀਜ਼ਾਂ ਕਿੰਨੇ ਡਿਪਾਰਟਮੈਂਟ ਹੈਗੇ ਆ ਆਪਣੇ ਫਿਲਮ ਮੇਕਿੰਗ 'ਚ।
ਬਿਲਕੁਲ
ਮੈਂ ਕਹਿੰਦਾ ਬਹੁਤ ਸਾਰੇ ਆਪ DOP, ਆਪਣੇ ਪੰਜਾਬ 'ਚ ਕੈਮਰਾਮੈਨ ਹੀ ਨਹੀਂ ਲੱਭਦੇ।
ਬਿਲਕੁਲ।
ਸੋ ਮੈਨੂੰ ਲੱਗਦਾ ਤੁਸੀਂ ਇੱਥੇ ਵੀ ਮਿਹਨਤ ਕਰਕੇ ਆਪਦਾ ਨਾਮ ਬਣਾ ਸਕਦੇ ਹੋ। ਜ਼ਰੂਰੀ ਨਹੀਂ ਕਿ ਜੇ ਤੁਸੀਂ ਖੇਤਾਂ 'ਚ ਪੈਦਾ ਹੋਏ ਤਾਂ ਤੁਸੀਂ ਆਪਦੀ ਲਾਈਫ ਨੂੰ ਇਹ ਸੋਚ ਲਿਆ ਕਿ ਤੁਸੀਂ ਸਿਰਫ ਖੇਤਾਂ ਨਾਲ ਹੀ ਜੁੜੇ ਰਹੋਗੇ।
ਇੱਕ ਬੜਾ ਇੰਟਰਸਟਿੰਗ ਸਵਾਲ ਹੈਗਾ, ਪਿੰਡ ਦੀ ਗੱਲ ਕਰੀ ਤਾਂ ਸ਼ਾਇਦ ਹਾਲੇ ਵੀ ਪਿੰਡ ਨੂੰ ਬੱਸ ਨਹੀਂ ਜਾਂਦੀ ਹੋਣੀ।
ਨਹੀਂ ਜਾਂਦੇ।
ਉਸ ਪਿੰਡ ਨੂੰ ਐਡਾ ਵੱਡਾ ਆਰਟਿਸਟ ਮਿਲਿਆ, ਐਡਾ ਵੱਡਾ ਐਕਟਰ ਮਿਲਿਆ, ਪਿੰਡ ਵਾਸਤੇ ਬੜੀ ਮਾਣ ਦੀ ਗੱਲ ਹੋਣੀ ਹੈ।
ਨਹੀਂ, ਵਾਕਈ ਮੈਨੂੰ ਮੈਸੇਜ ਵੀ ਜਿਵੇਂ ਪਿੰਡੋਂ ਆਉਂਦੇ ਰਹਿੰਦੇ ਹੁੰਦੇ ਮੁੰਡਿਆਂ ਦੇ, ਬਾਈ ਕਦੋਂ ਆਉਣਾ, ਤਾਂ ਮੈਨੂੰ ਬੜਾ ਵਧੀਆ ਲੱਗਦਾ। ਆਪਣੇ ਏਰੀਏ ਦੇ ਜਿੰਨੇ ਵੀ ਉੱਥੇ, ਚਾਹੇ ਮੌਲਵੀ ਵਾਲੇ ਦੇ ਜਿੰਨੇ ਵੀ ਸਾਰਿਆਂ ਨਾਲ ਮੈਂ ਅੱਜ ਵੀ ਜੁੜਿਆ ਹੋਇਆ, ਚਾਹੇ ਵਿਸ਼ਵਾਸ ਹੋ ਗਿਆ, ਮੇਰਾ ਮਿੱਤਰ ਨੀਰਜ ਹੋ ਗਿਆ, ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਯਾਰ ਵੀ ਇੱਥੋਂ ਜਾ ਕੇ ਉੱਥੇ ਇੱਕ ਸਪੇਸ ਬਣਾਉਣੀ, ਤਾਂ ਹਮੇਸ਼ਾ ਹੀ ਪੇਰੈਂਟਸ ਦਾ ਵੀ ਬਹੁਤ ਸਪੋਰਟ ਰਹੀ ਆ।
ਚਾਚੀਆਂ ਤਾਈਆਂ ਵੀ ਯਾਦ ਕਰਦੀਆਂ ਨੇ, ਹੁਣ ਧੀਰਜ ਆ ਗਿਆ, ਹੁਣ ਧੀਰਜ ਵਾਸਤੇ ਰੋਟੀ ਪਾਣੀ ਲੇਟ ਕਰ ਦਿਓ ਤੇ ਫਿਲਮ ਤੇ ਬਹਿ ਜਾਓ ਬਸ।
ਪਿੱਛੇ ਜੇ ਮੈਂ ਜਦੋਂ ਮਿਲਣ ਗਿਆ ਸੀ, ਮੈਂ ਕਾਫੀ ਟਾਈਮ ਬਾਅਦ ਮਿਲਣ ਗਿਆ ਸੀ, ਬਾਹਰ ਸ਼ੂਟ ਕਰਨ ਗਿਆ ਸੀ, ਤੇ ਮੈਂ ਗਿਆ ਤੇ ਮੇਰੀਆਂ ਸਾਰੀਆਂ ਚਾਚੀਆਂ ਤਾਈਆਂ ਆਈਆਂ, ਮੈਂ ਫੋਟੋ ਵੀ ਕਰਾਈ ਇਕੱਠਿਆਂ ਨਾਲ, ਤੇ ਉਹ ਮੈਨੂੰ ਬਹੁਤ ਮਤਲਬ ਉਹ ਚੀਜ਼ ਬੜੀ ਪਿਆਰੀ ਲੱਗੀ ਕਿ ਉਹਨਾਂ ਦਾ ਜਿਹੜਾ ਸਾਡੇ ਆਪਣੇ ਪਿੰਡਾਂ ਵਾਲਿਆਂ ਦਾ ਪਹਿਰਾਵਾ ਹੁੰਦਾ, ਉਹ ਮੈਨੂੰ ਬਹੁਤ ਖੂਬਸੂਰਤ ਲੱਗਦਾ ਕਿ ਮੇਰੀਆਂ ਚਾਚੀਆਂ ਤਾਈਆਂ ਅੱਜ ਵੀ ਉਵੇਂ ਸਿੰਪਲ ਨੇ ਤੇ ਉਹਨਾਂ ਵਾਸਤੇ ਮੈਂ ਅੱਜ ਵੀ ਉਵੇਂ ਹੀ ਆ ਜਿਵੇਂ ਮੈਂ ਕੁਛ ਵੀ ਨਹੀਂ ਜਦੋਂ ਹੁੰਦਾ ਸੀ, ਤਾਂ ਉਹ ਮੈਨੂੰ ਬੜਾ ਵਧੀਆ ਲੱਗਦਾ।
ਕਿ ਇੱਕ ਹਾਸੇ ਦੀ ਗੱਲ ਹੈ, ਕਈ ਵਾਰੀ ਚਾਚੀਆਂ ਦੁੱਧ ਰੱਖ ਕੇ ਉਹ ਭੁੱਲ ਜਾਂਦੇ ਹੋਣਗੇ ਸਿਲੰਡਰ ਬੰਦ ਕਰੋ, ਉਹ ਵੀ ਉੱਪਰ ਜਾਂਦਾ ਹੋਣਗੇ ਧੀਰਜ ਦੀ ਫਿਲਮ ਅੱਗੇ ਖੜੀ।
ਨਹੀਂ, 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 ਉਹ ਬਹੁਤ ਮੈਨੂੰ ਫੋਨ 'ਤੇ ਗੱਲ ਹੁੰਦੀ ਰਹਿੰਦੀ, ਅੱਜ ਤੇਰੀ ਫਿਲਮ ਆਈ ਸੀ, ਅੱਜ ਤੇਰੀ ਫਿਰ ਫਿਲਮ ਆਈ ਸੀ, ਪਰ ਮੈਨੂੰ ਖੁਸ਼ੀ ਹੁੰਦੀ ਆ ਕਿ ਉਹਨਾਂ ਲਈ ਮੈਂ ਅੱਜ ਉਹੀ ਉਵੇਂ ਹੀ ਆ।
ਬਿਲਕੁਲ ਬਿਲਕੁਲ, ਪਰਿਵਾਰ ਲਈ ਉੱਦਾਂ ਹੀ ਰਹਿਣਾ ਚਾਹੀਦਾ, ਕਿਉਂਕਿ ਪਰਿਵਾਰ ਹੀ ਇੱਕ ਵੱਡਾ ਜਿਹਨੇ ਇੱਕ ਆਪਾਂ ਨੂੰ ਖੜਾ ਕੀਤਾ ਹੁੰਦਾ, ਮਾਂ ਪਿਓ ਲਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਧੀਰਜ, ਕੀ ਮੈਸੇਜ ਹੈਗਾ ਇੰਡਸਟਰੀ ਨੂੰ, ਕੀ ਮੈਸੇਜ ਹੈਗਾ ਪੰਜਾਬ ਦੀ ਯੂਥ ਨੂੰ, ਕੀ ਮੈਸੇਜ ਹੈਗਾ ਜਿਹੜਾ ਸੋਚਦਾ ਹੈ ਕਿ ਇੱਥੇ ਕੁਝ ਵੀ ਨਹੀਂ ਹੈਗਾ, ਪਰ ਇੱਥੇ ਸਭ ਕੁਝ ਹੈਗਾ ਜੇਕਰ ਆਪਾਂ ਦੇਖੀਏ ਤਾਂ?
ਨਹੀਂ ਨਹੀਂ, ਦੇਖੋ ਮੈਨੂੰ ਐਂ ਲੱਗਦਾ ਹੁਣ ਤਾਂ ਬਹੁਤ ਕੁਝ ਹੋ ਗਿਆ। ਤੁਸੀਂ ਇਹ ਦੇਖੋ, ਚਾਹੇ ਮੈਂ ਇਸ ਲਾਈਨ ਦੀ ਗੱਲ ਕਰੂੰਗਾ, ਪਹਿਲਾਂ ਬੰਬੇ ਜਾਣਾ ਪੈਂਦਾ ਸੀ, ਤੁਸੀਂ ਦੇਖੋ ਹੁਣ ਤੁਸੀਂ ਕਿਤੇ ਵੀ ਹੈਗੇ ਹੋ ਉੱਥੇ ਰਹਿ ਕੇ ਵੀ ਕੰਮ ਕਰ ਸਕਦੇ।
ਜੀ ਜੀ
ਆਪਾਂ ਨੈੱਟ ਦੀ ਦੁਨੀਆ 'ਚ, ਆਪਾਂ ਸੋਸ਼ਲ ਨੈਟਵਰਕ ਦੀ ਦੁਨੀਆ 'ਚ ਹੈਗਾ, ਤਾਂ ਬਾਹਰ ਜਾਣ ਵਾਲਿਆਂ ਵਾਸਤੇ ਮੇਰਾ ਸਿਰਫ ਇਹੀ ਆ ਵੀ ਵੈਸੇ ਤਾਂ ਹਰ ਬੰਦੇ ਦੀ ਪਰਸਨਲ ਲਾਈਫ ਆ, ਜਿਹਨੂੰ ਜੋ ਅੱਛਾ ਲੱਗਦਾ ਉਹ ਕਰਦਾ ਤੇ ਉਹਨੂੰ ਕਰਨਾ ਵੀ ਚਾਹੀਦਾ, ਬਟ ਮੈਂ ਸਿਰਫ ਇਹ ਚੀਜ਼ ਜ਼ਰੂਰ ਕਹੂੰਗਾ ਕਿ ਸਕਿੱਲ ਜ਼ਰੂਰ ਸਿੱਖੋ, ਕੋਈ ਵੀ ਸਕਿੱਲ।
ਜੀ ਜੀ ਬਿਲਕੁਲ ਜੀ ਬਿਲਕੁਲ, ਹਰ ਇੱਕ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ।
ਅਗਰ ਤੁਸੀਂ ਬਾਹਰ ਵੀ ਜਾਣਾ ਤਾਂ ਤੁਸੀਂ ਕੋਈ ਸਕਿੱਲ ਲੈ ਕੇ ਜਾਓ ਬਾਹਰ ਵੀ।
ਬਿਲਕੁਲ
ਔਰ ਮੈਨੂੰ ਐਂ ਲੱਗਦਾ ਕਿ ਹਰ ਬੰਦੇ ਦੀ ਆਪਦੀ ਇੱਕ ਲਾਈਫ ਹੈਗੀ ਆ, ਬਟ ਮੈਂ ਸਿਰਫ ਇਹ ਕਹੂੰਗਾ ਕਿ ਜ਼ਮੀਨ ਵੇਚ ਕੇ ਨਾ ਕਦੇ ਵੀ ਜਾਓ।
ਜੀ। ਚਲੋ ਹੁਣ ਇੱਕ ਮੂਵੀ ਬਾਰੇ ਦਿਓ ਸੁਨੇਹਾ, ਕਦੋਂ ਮੂਵੀ ਆ ਰਹੀ ਹੈ ਆਪਣੀ?
28 ਜੁਲਾਈ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਆ, ਸਾਰੇ ਜਣੇ ਜ਼ਰੂਰ ਦੇਖਿਓ, ਔਰ ਫਿਲਮ ਦੇਖਣ ਤੋਂ ਬਾਅਦ ਫਿਲਮ ਬਾਰੇ ਲਿਖਿਓ ਜ਼ਰੂਰ ਤੁਹਾਨੂੰ ਕਿਵੇਂ ਦੀ ਫਿਲਮ ਲੱਗੀ, ਤੇ ਤੁਹਾਨੂੰ ਮਜ਼ਾ ਆਊਗਾ, ਬਹੁਤ ਅਲੱਗ ਸਟੋਰੀ ਆ, ਤੇ ਸਪੋਰਟ ਕਰਿਓ। Thank you.
ਸੋ ਇਹ ਸੀ ਸਾਡੇ ਨਾਲ ਧੀਰਜ ਕੰਬੋਜ, ਜਿਨ੍ਹਾਂ ਨੇ ਇਹ ਕਿਹਾ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਤਜਰਬਾ ਤਾਂ ਜ਼ਰੂਰ ਹੋਣਾ ਚਾਹੀਦਾ ਹੈ। ਜੇਕਰ ਜ਼ਿੰਦਗੀ 'ਚ ਸਫਲ ਹੋਣਾ ਤਾਂ ਕੋਈ ਸਿੱਖਣਾ, ਤੇ ਪਿੰਡਾਂ ਤੋਂ ਉੱਠ ਕੇ ਸਾਨੂੰ ਸ਼ਹਿਰਾਂ ਤੱਕ ਜਾਣਾ ਵੀ ਸਾਡੇ ਵਾਸਤੇ ਕੋਈ ਉਹ ਨਹੀਂ ਹੈਗਾ ਕਿ ਅਸੀਂ ਕਿਉਂ ਜਾ ਰਹੇ ਹਾਂ, ਪਰ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਅੱਗੇ ਕੁਝ ਵੀ ਨਹੀਂ ਜਿਹੜਾ ਚੁੱਕਦਾ। ਕੈਮਰਾ ਪਰਸਨ ਮੋਹਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।